ਸੋ ਬੜੇ ਮਾੜੇ ਹਾਲਾਤ ਹੈ। ਮੈਂ ਹਾਂ ਕਿਹਨੂੰ ਨਹੀਂ ਨਹੀਂ ਨਹੀਂ, ਇੱਧਰ ਆਓ ਯਾਰ, ਥੱਲੇ ਆਓ।
ਥੱਲੇ ਬੁਲਾਓ ਜੀ।
ਕੋਈ ਕੋਈ ਡਿੱਗ ਨਾ ਜਾਵੇ।
ਥੱਲੇ ਆ ਜਾਓ ਬਈ, ਨਿਊਜ਼ ਅਠਾਰਾਂ ਵਾਲੇ।
ਫਿਰ ਵੀ ਦਸ
ਉਹਦੇ ਤੇ ਦਬਕਾ ਮਾਰਿਆ, ਪਾਣੀ ਘਟ ਗਿਆ।
ਘਟ ਗਿਆ।
ਅੱਛਾ ਬਈ, ਕੌਣ ਹੈ ਪਿੰਡ ਵਾਲੇ ਸਾਰੇ?
ਸਰਪੰਚ ਸਾਹਿਬ ਜੀ ਸਾਡੇ ਆ ਸਰਪੰਚ ਸਾਰੇ ਪਿੰਡ ਦੇ ਖੜੇ ਨੇ ਸਾਰੇ, ਪਰ ਮੌਜੂਦਾ ਸਰਪੰਚ ਇਹ ਹੈ ਜੀ।
ਭਾਈ ਮੇਰੀ ਬੇਨਤੀ ਹੈ, ਡਾਕਟਰ ਸਾਹਿਬ ਦਾ ਤੇ ਬਾਜਵਾ ਸਾਹਿਬ ਦਾ ਹੁਕਮ ਹੋਇਆ ਸੀ ਤੇ ਅਸੀਂ ਆਉਣਾ ਸੀ।
ਹਾਂਜੀ ਹਾਂਜੀ।
ਅਸੀਂ ਭਰਾਵਾ ਸਾਰੇ ਪੰਜਾਬ 'ਚ ਜਾ ਰਹੇ ਹਾਂ।
ਬਿਲਕੁਲ ਜੀ।
ਲੋਕ ਸੁਣੋ,
ਗੱਲ ਸੁਣ ਲਿਆ ਕਰੋ ਯਾਰ।
ਲੋਕਾਂ ਦੇ ਕਈ ਵਾਰੀ ਸਾਨੂੰ ਸਵਾਲ ਵੀ ਉੱਠਦੇ ਐ।
ਹਾਂਜੀ।
ਕਈ ਵਾਰੀ ਕੋਈ ਬੰਦਾ ਖੜਾ ਪੁੱਛ ਲੈਂਦਾ ਵੀ ਭਾਈ ਉਹ ਤੁਸੀਂ ਕੀ ਕਰਦੇ ਹੋ? ਹਾਲਾਂਕਿ ਪੂਰੇ ਪੰਜਾਬ ਦੇ ਵਿੱਚੋਂ ਆ ਬਾਈ ਮਗਰ ਨੂੰ ਚੁੱਪ ਕਰਾਓ, ਚੁੱਪ ਕਰ ਜਾ ਬਾਈ, ਚੁੱਪ ਕਰ ਜਾ, ਜਾਂ ਮੇਜਰ ਅੱਗੇ ਆ ਜਾ, ਅੱਗੇ ਆ ਜਾ ਮੇਜਰ।
ਪਾਣੀ ਤੇ ਹੁਣ ਤੇਜ਼ ਹੋ ਗਿਆ ਲੱਗਦਾ।
ਸਾਨੂੰ ਇਹ ਸਵਾਲ ਕਰਦੇ ਐ ਵੀ ਭਾਈ ਤੁਸੀਂ ਸਾਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਕਿਹਾ ਹੈ, ਕਣਕ ਦੀ ਬਿਜਾਈ ਤੱਕ ਕਾਂਗਰਸ ਦਾ ਵਰਕਰ, ਜੇ ਇੱਥੇ ਕਿਸੇ ਕੋਲੇ ਟਰੈਕਟਰ ਨਹੀਂ ਹੋਊਗਾ ਤਾਂ ਅਸੀਂ ਨਾਲ ਵਾਲਾ ਹਲਕਾ ਡਿਊਟੀ ਲਾਵਾਂਗੇ। ਪੰਜਾਹ ਟਰੈਕਟਰਾਂ 'ਚ ਤੇਲ ਪਵਾ ਕੇ, ਤਵੀਆਂ ਹਲ ਤੇ ਕਿਰਾਏ ਲੈ ਕੇ ਜਿਹੜੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਦੀ ਮਦਦ ਕਰਨ ਅਸੀਂ ਪਹੁੰਚਾਂਗੇ। ਕਣਕ ਦੀ ਬਿਜਾਈ ਤੱਕ ਕਾਂਗਰਸ ਪਾਰਟੀ ਲੋਕਾਂ ਦੀ ਲੜਾਈ ਲੜੇਗੀ। ਮੈਂ ਪੂਰਾ ਪੰਜਾਬ ਘੁੰਮ ਰਿਹਾ। ਸਾਡੇ ਬਘੇਲ ਸਾਹਿਬ ਵੀ ਆਏ ਸੀ, ਰਾਹੁਲ ਗਾਂਧੀ ਨੇ ਸਾਡੀ ਡਿਊ- ਹੁਣ ਨਾ ਤਾਂ ਸਾਡੀ ਬਈ ਸਰਕਾਰ ਉੱਤੇ ਹੈ ਤੇ ਨਾ ਬਾਈ ਸਾਡੀ ਸਰਕਾਰ ਥੱਲੇ। ਸਾਡੇ ਕੋਲੇ ਦਾ ਆਪਦੇ ਕੋਲੇ ਤਿਲ ਫੁੱਲ ਭੇਟਾ ਸੇਵਾ ਹੈ ਜਾਂ ਆਪਦੀ ਕੋਈ ਤਨਖਾਹ ਹੈ, ਪਰ ਤਨਖਾਹ ਤਾਂ ਇੱਕ ਥਾਂ ਤੇ ਵੰਡੀ ਜਾਂਦੀ ਹੈ, ਦੂਜੇ ਥਾਂ ਤੇ ਕੀ ਕਰੀਏ? ਸੋ ਜੋ ਤਿਲ ਫੁੱਲ ਭੇਟਾ ਸੇਵਾ ਮਦਦ, ਕੋਈ ਤੇਲ ਦੀ, ਕੋਈ ਡਰਮ ਦੀ, ਅਸੀਂ ਸਭ ਨੂੰ ਕਿਹਾ ਹੈ। ਲੋਕਾਂ ਨੂੰ ਅਪੀਲ ਕਰਦੇ ਆ, ਸਾਡੇ ਕਾਂਗਰਸੀ ਭੇਜ ਰਹੇ ਆ, ਕਿਤੇ ਰਾਸ਼ਨ ਭੇਜ ਰਹੇ ਆ, ਕਿਸੇ ਚੂ ਆ, ਚਾਰਾ ਭੇਜ ਰਿਹਾ, ਕਿਸੇ ਆ ਥੋੜੀ ਤਾਰ ਮੈਂ ਦੇ ਕੇ ਆਇਆ ਤਿੰਨ ਚਾਰ ਲੱਖ ਰੁਪਏ ਦੀ ਉੱਥੇ ਜੀਰੇ। ਸੋ ਹੌਲੀ ਹੌਲੀ ਜਿੱਥੇ ਸਾਥੋਂ ਜੋ ਸਰਦਾ ਉਹ ਕਰਦੇ ਆ। ਸੋ ਇੱਥੇ ਵੀ ਆਏ ਆ, ਜਿੱਥੇ ਜਾਂਦੇ ਆ ਕੁਝ ਨਾ ਕੁਝ ਤਿਲ ਫੁੱਲ ਭੇਟਾ ਸਾਡੇ ਹੰਨੀਓ। ਵੈਸੇ ਤਾਂ ਅਸੀਂ ਲੜਾਈ ਤੁਹਾਡੀ ਐਡਮਿਨਿਸਟ੍ਰੇਸ਼ਨ ਨਾਲ ਵੀ ਲੜਾਂਗੇ ਤੇ ਜਦੋਂ ਸਮਾਂ ਆ ਗਿਆ ਧਰਨਾ ਲਾ ਕੇ ਤੁਹਾਡੇ ਨੂੰ ਮੁਆਵਜ਼ਾ ਵੀ ਹਰ ਚੀਜ਼ ਦਾ ਦਵਾਵਾਂਗੇ। ਪਰ ਇਹ ਅੱਜ ਦੀ ਰਾਸ਼ੀ ਅਸੀਂ ਡਾਕਟਰ ਅਮਰ ਸਿੰਘ ਜੀ ਨਾਲ ਸਲਾਹ ਕਰਕੇ ਤੇ ਬਾਜਵਾ ਸਾਹਿਬ ਨੇ ਅਸੀਂ ਸਾਡੇ ਨਹੀਂ ਉਹ ਤਿੰਨਾਂ ਨੂੰ ਪਾਈ ਹੈ, ਦੋ ਲੱਖ ਵੀਹ ਹਜ਼ਾਰ ਰੁਪਈਆ ਹੈ। ਲਓ ਡਾਕਟਰ ਸਾਹਿਬ, ਲਓ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਨੂੰ ਦੋ।
ਅੱਛਾ,
ਸਰਪੰਚ ਸਾਹਿਬ, ਸਰਪੰਚ ਸਾਹਿਬ ਨੂੰ।
ਇਹ- ਇਹ ਭਾਈ ਜਿੱਥੇ ਕੋਈ ਤੇਲ, ਪਾਣੀ, ਮਿੱਟੀ, ਜੋ ਤੁਹਾਨੂੰ ਚੰਗਾ ਲੱਗਦਾ।
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਕੋਈ ਕੁਛ ਕਰਨਾ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਸਰਪੰਚ ਸਾਹਿਬ, ਫੇਸ ਇੱਧਰ ਕਰ ਲਓ ਜੀ, ਘੁੰਮ ਜਾਓ ਮਾੜਾ। ਇਹਦਾ ਲਓ ਜੀ ਉੱਪਰ ਨੂੰ।
ਸੋ ਮੇਰੇ ਕਹਿਣ ਦਾ ਮਤਲਬ ਇਹ ਸਾਡੀ ਸ- ਸੇਵਾ ਹੈ।
ਬਿਲਕੁਲ।
ਬਾਜਵਾ ਸਾਹਿਬ, ਅਮਰ ਸਿੰਘ ਜੀ ਤੇ ਮੈਂ, ਇਹ ਸਾਡੇ ਨਹੀਂ ਉਹ ਤਿਲ ਫੁੱਲ ਭੇਟਾ ਸੇਵਾ ਹੈ ਤੇ ਤੁਸੀਂ ਇਹਦਾ ਤੇਲ ਪਵਾਓ, ਪਾਣੀ ਪਵਾਓ, ਕੋਈ ਚੀਜ਼ ਠੀਕ ਕਰਾਓ, ਕੋਈ ਬੰਦ ਮਾਰੋ।
ਪਹਿਲਾਂ ਵੀ ਧੰਨਵਾਦ ਜੀ, ਪੰਜਾਹ ਲੱਖ
ਸੋ ਨਿਹਾਲ।
ਪੰਜਾਹ ਲੱਖ ਰੁਪਇਆ ਜੀ ਸਾਨੂੰ ਐਮਪੀ ਸਾਹਿਬ ਨੇ ਦਿੱਤਾ, ਡੀਸੀ ਸਾਹਿਬ ਨੂੰ।
ਅੱਛਾ, ਦੂਜੀ ਗੱਲ
ਹੁਣ ਦੋ ਲੱਖ ਰੁਪਇਆ ਸਾਡੇ ਪੰਜਾਬ ਪ੍ਰਧਾਨ ਜੀ ਨੇ ਦਿੱਤਾ ਜੀ।
ਆਪਦੇ ਕੋਲੋਂ, ਆਪਦੇ ਕੋਲੋਂ।
ਲੱਖ ਵੀਹ ਹਜ਼ਾਰ ਰੁਪਇਆ।
ਅੱਛਾ, ਅੱਗੇ ਸੁਣ ਲਾ।
ਅੱਛਾ ਜੀ।
ਡਾਕਟਰ ਸਾਹਿਬ ਤੇ ਬਾਜਵਾ ਸਾਹਿਬ ਜੋ ਕਹਿ ਦੇਣਗੇ, ਪੰਜ ਦਸ ਲੱਖ ਰੁਪਇਆ ਹੋਰ ਮੈਂ ਵੀ ਭੇਜ ਦੂੰ।
ਹਾਂਜੀ, ਹਾਂਜੀ। ਵਿਕਰਮ ਬਾਜਵਾ
ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਕੋਈ ਕੋਈ ਜਿੰਦਾਬਾਦ ਨਹੀਂ ਅੱਜ।
ਜਿੰਦਾਬਾਦ।
ਦੁੱਖ ਦੀ ਘੜੀ ਆ।
ਸੋ ਨਿਹਾਲ। ਹਾਲਾਤ ਨੇ ਲੋਕਾਂ ਦੇ, ਲੇਕਿਨ ਪਾਣੀ ਅੱਗੇ ਨਾਲੋਂ ਡਾਊਨ ਹੋਇਆ ਹੈ ਔਰ ਲੋਕਾਂ ਦਾ ਡਰ ਹੈ ਕਿ ਦਰਿਆ ਸਾਡੀਆਂ ਜ਼ਮੀਨਾਂ ਦੇ ਅੰਦਰ ਵੱਲ ਨੂੰ ਸ਼ਿਫਟ ਹੋ ਗਿਆ ਹੈ, ਜਿਹੜਾ ਮਾਈਨਿੰਗ ਕਰਕੇ ਹੋਇਆ ਹੈ। ਸੋ ਇਸ ਕਰਕੇ ਸਰਕਾਰ ਨੂੰ ਵੀ ਨਾਲ, ਡੀਸੀ ਨਾਲ ਵੀ ਗੱਲ ਕੀਤੀ ਹੈ ਕਿ ਲੋਕਾਂ ਦੇ ਜ਼ਮੀਨਾਂ, ਨਿੱਜੀ ਜ਼ਮੀਨਾਂ ਦੇ ਵਿੱਚ ਪਾਣੀ ਚਲਾ ਗਿਆ। ਕਹਿੰਦੇ ਤਾਂ ਹੈ ਕੁਛ ਕਰ ਰਹੇ ਆ, ਸੋ ਨਿੱਜੀ ਮਦਦ ਵੀ ਕੀਤੀ ਹੈ ਕੁਛ ਰਾਹਤ ਸਰਕਾਰ।
ਜ਼ਿੰਮੇਵਾਰ ਕੌਣ ਹੈ ਇਹਨਾਂ ਹਾਲਾਤਾਂ ਕਿਵੇਂ?
ਹੰਡਰਡ ਪਰਸੈਂਟ। ਜੇ ਮਾਈਨਿੰਗ ਨਾ ਹੁੰਦੀ ਤਾਂ ਦਰਿਆ ਇੱਧਰ ਨੂੰ ਮੂੰਹ ਨਹੀਂ ਕਰਦਾ ਸੀ। ਉੱਥੇ ਡੀਪ ਮਾਈਨਿੰਗ ਚਾਲੀ ਫੁੱਟ ਦੀ ਕਰਤੀ। ਸਰਕਾਰ ਜ਼ਿੰਮੇਦਾਰ ਹੈ, ਸਰਕਾਰ ਦਾ ਐਮਐਲਏ ਜ਼ਿੰਮੇਦਾਰ ਹੈ, ਸਰਕਾਰ ਦਾ ਮੰਤਰੀ ਜ਼ਿੰਮੇਦਾਰ ਹੈ।
ਇਹ ਜਿਹੜੇ ਅਹ, ਸੀਗੇ ਬੰਨ ਸੀਗੇ, ਉਹਨਾਂ ਦੀ ਰਿਪੇਅਰ ਹੋਣੀ ਚਾਹੀਦੀ ਸੀਗੀ।
ਹੰਡਰਡ ਪਰਸੈਂਟ। ਜੇ ਉਹ ਬੰਨਾਂ ਨੂੰ ਮੌਕੇ ਤੇ ਸੰਭਾਲਿਆ ਜਾਂਦਾ, ਜੇ ਉਹਨਾਂ ਦੀ ਮੇਨਟੇਨੈਂਸ ਹੁੰਦੀ ਦਰਿਆਵਾਂ ਦੀ, ਤਾਂ ਜੇ ਹਾਲਾਤ ਨਹੀਂ ਹੋਣੇ ਸੀ। ਇੰਨਾ ਨੁਕਸਾਨ ਰਾਵੀ ਨੇ, ਬਿਆਸ ਨੇ ਇਹ ਕੀਤਾ, ਸਤਲੁਜ ਨੇ, ਉਹ ਨਹੀਂ ਹੋਣਾ ਸੀਗਾ। ਇਹ ਸਾਰਾ ਪਾਣੀ
ਪਾਣੀ ਜਿਹੜਾ ਛੱਡਿਆ ਗਿਆ ਰਾਵੀ ਤੋਂ ਜਾਂ ਸਤਲੁਜ ਤੋਂ, ਇਹਦੇ ਪਿੱਛੇ ਵੀ ਪੰਜਾਬ ਸਰਕਾਰ?
ਹੰਡਰਡ ਪਰਸੈਂਟ। ਇਹ ਟੇਲਾਂ ਤੇ ਪਾਣੀ ਪੂਰਾ ਕਰਨ ਲੱਗੇ, ਉੱਥੇ ਪਾਣੀ ਇਕੱਠਾ ਕਰਦੇ ਰਹੇ।
ਵੜਿੰਗ ਸਾਹਿਬ, ਕੱਲ੍ਹ-
ਉਧਰੋਂ ਬੀਬੀਐਮਬੀ ਨੇ ਕਿਹਾ ਵੀ ਤੁਹਾਡੇ ਕੋਲ ਇੱਕ ਸੌ ਪੰਜ ਪਰਸੈਂਟ ਬਾਰਿਸ਼ਾਂ ਹੋ ਰਹੀਆਂ। ਉਹ ਭਾਈ ਇਕੱਠਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਬਾਰਿਸ਼ਾਂ ਇੰਨੀਆਂ ਤੇ ਤੁਸੀਂ ਪਾਣੀ ਇਕੱਠਾ ਕਿਉਂ ਕਰ ਰਹੇ ਹੋ?
ਸੁਖਬੀਰ ਸਿੰਘ ਬਾਦਲ ਕਹਿੰਦੇ ਕੰਕਰੀਟ ਤੇ ਜਿਹੜੇ ਹੈਗੇ ਅਸੀਂ ਬੰਨ ਬਣਾਵਾਂਗੇ, ਕਿਸ ਤਰ੍ਹਾਂ ਦੇਖਦੇ?
ਭਾਈ, ਉਹ ਸੁਖਬੀਰ ਬਾਦਲ ਨੂੰ ਪੁੱਛੋ ਜੋ ਉਰੇ ਬਣਾਵੇ।
ਵੜਿੰਗ ਸਾਹਿਬ, ਸੋਲਾਂ ਸੌ ਕਰੋੜ ਦਾ ਜਿਹੜਾ ਪੰਜਾਬ ਦੇ ਲਈ ਐਲਾਨ ਕਰਕੇ ਗਏ ਨੇ ਪੀਐਮ ਮੋਦੀ, ਉਹਦੇ ਕੀ ਕਹਿਣਾ?
ਮੈਨੂੰ ਕੋਈ ਬਈ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਐਲਾਨ ਹੈ, ਹਜੇ ਪਤਾ ਨਹੀਂ ਕਦੋਂ ਆਊਗਾ, ਲੇਕਿਨ ਉਹ ਇਸ ਤਰ੍ਹਾਂ ਹੈ ਜਿਵੇਂ ਘੜੇ ਦੇ ਵਿੱਚ ਕੋਈ ਗਲਾਸ ਪਾਣੀ ਦਾ ਪਾ ਦਿੱਤਾ ਹੋਵੇ, ਪਾਣੀ ਵਾਲੀ ਗੱਲ ਹੋਵੇ, ਉਹ ਇਹ ਜੜ ਵੀ ਗਿੱਲੀ ਨਹੀਂ ਹੋਣੀ ਸਾਡੀ, ਐਡਾ ਭਾਰੀ ਨੁਕਸਾਨ।
ਸਰ, ਦੂਸਰੇ ਪਾਸੇ ਸੁਨੀਲ ਜਾਖੜ ਕਹਿ ਰਹੇ ਨੇ ਕਿ ਸਾਢੇ ਚਾਰ ਲੱਖ ਏਕੜ।